ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸੁਰਸਿੰਘ ਪਹੁੰਚੇ ਆ ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ, ਭੁੱਲਰ ਡੇਅਰੀ ਫਾਰਮ। ਅੱਜ ਇਸ ਘਰੋਂ ਦੋਸਤੋ, ਇਸ ਫਾਰਮ ਤੋਂ ਟੋਟਲ ਆਪਾਂ ਨਗ ਵੈਸੇ ਗਿਣਤੀ ਕਰੀਏ ਤਾਂ ਟੋਟਲ ਕੋਈ 6 ਨਗ ਤੁਹਾਨੂੰ ਦਿਖਾ ਦੇਣੇ ਆ। ਦੋ ਵਹਿੜਾਂ ਤੁਹਾਨੂੰ ਆਪਾਂ ਸੂਈਆਂ ਸਵਾਈਆਂ ਦਿਖਾਉਣੀਆਂ, ਠੀਕ ਹੈ ਜੀ। ਇਸ ਵਕਤ ਤਕਰੀਬਨ ਕੋਈ 18 20 20 ਕਿਲੋ ਜਾਂ 20 ਤੋਂ ਪਲੱਸ ਇਸ ਵਕਤ ਇਹਨਾਂ ਦੇ ਥੱਲੇ ਦੁੱਧ ਕਹ ਲਓ, ਕੱਚਾ ਦੁੱਧ ਕਹ ਲਓ, ਬੋਲਾ ਕਹ ਲਓ, ਉਹ ਹਾਜ਼ਰ ਆ। ਤੇ ਚਾਰ ਵਹਿੜਾਂ ਇੱਧਰ ਆ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਕ੍ਰੋਸ ਅੰਗ ਦੇ ਵਿੱਚ, ਜਰਸੀ ਕ੍ਰੋਸ, ਜਰਸੀ, ਕੋਈ ਸਾਹੀਵਾਲ ਕ੍ਰੋਸ, ਇਸ ਤਰ੍ਹਾਂ ਦੀਆਂ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਪੂਰੀ ਡਿਟੇਲ ਲਵਾਂਗੇ ਵੀਰ ਤੋਂ, ਪੂਰੀ ਇਨਫੋਰਮੇਸ਼ਨ ਲਵਾਂਗੇ ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਇਹ ਟੋਟਲ 6 ਨਗ ਆ, ਚਾਰ ਵਹਿੜਾਂ ਜਿਹੜੀਆਂ ਤੁਸੀਂ ਦੇਖੋਗੇ ਗੱਬਣ ਢੁਕੀਆਂ ਤਿਆਰੀ ਦੇ ਵਿੱਚ ਆ ਤੇ ਦੋ ਸੂਈਆਂ ਸਵਾਈਆਂ ਨੇ। ਹੈਵੀ ਬਾਡੀ weight ਆ, ਵਜਨ ਲੋਡ ਬਹੁਤ ਜ਼ਿਆਦਾ ਆ ਇਹਨਾਂ ਵਹਿੜਾਂ ਦੀ। ਤੇ ਕਿੰਨਵਾਂ ਸੂਆ ਇਹ ਸੂੰਦੀਆਂ ਨੇ ਤੇ ਕੀ ਰੇਟ ਆ, ਕੀ ਭਾਅ ਪੜਤਾ ਰਹੂਗਾ, ਉਹ ਪੂਰੀ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਠੀਕ ਹੈ ਜੀ। ਸੋ ਤਰੀਕ ਅੱਜ ਇੱਕ ਨੋਟ ਕਰ ਲਓ ਤੁਸੀਂ, 29 ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 4, 4:30 ਵਜੇ ਦਾ। ਸੰਦੀਪ ਵੀਰ ਅੱਜ ਥੋੜਾ ਜਿਹਾ ਕਿਤੇ ਬਾਹਰ ਗਿਆ, ਠੀਕ ਹੈ ਜੀ, ਆਊਟਸਾਈਡ ਪਸ਼ੂਆਂ ਨੂੰ ਬਿਲਕੁਲ ਲੈਣ, ਖਰੀਦਦਾਰੀ ਕੀਤੀ ਸੀ ਤੇ ਲੈਣ ਗਿਆ, ਤੇ ਪੂਰੀ ਡਿਟੇਲ ਆਪਾਂ ਉਹਨਾਂ ਦੇ ਬ੍ਰਦਰ ਵੀਰ ਜੋਤੇ ਤੋਂ ਲੈ ਲਾਂਗੇ। ਸਭ ਤੋਂ ਪਹਿਲਾਂ ਵੀਰ ਜੋਤੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ, ਠੀਕ ਠਾਕ ਜੀ?
ਬਹੁਤ ਵਧੀਆ ਜੋਤੇ, ਕਾਇਮ ਹੈ?
ਹਾਂ ਵਧੀਆ, ਸਤਿਗੁਰੂ ਕਿਰਪਾ ਜੀ।
ਠੀਕ ਹੈ ਜੋਤੇ, ਫਿਰ ਮਾਲ ਪਰਸੋਂ ਚੌਥ ਆਪਾਂ ਪਾਇਆ ਸੀ ਤੇ ਫਿਰ ਕੱਲ ਕੱਲ ਭਲਕ ਦੇ ਵਿੱਚ ਹੀ ਮਾਲ ਇਕੱਠਾ ਕੀਤਾ।
ਹਾਂਜੀ ਹਾਂਜੀ, ਸਾਰਾ ਕੱਲ ਕੱਲ ਹੀ ਮਾਲ ਆਇਆ ਸਾਰਾ ਆਪਣੇ ਕੋਲ, ਕੁਛ ਇੱਕ ਦੋ ਗਾਵਾਂ ਅੱਜ ਆਈਆਂ ਵਿੱਚ। ਤੇ ਸੰਦੀਪ ਵੀਰ ਬਾਹਰ ਗਿਆ, ਹੋਰ ਤਿੰਨ ਚਾਰ ਪੰਜ ਪਸ਼ੂ ਲਏ ਆ ਤੇ ਉਹ ਲੈਣ ਗਿਆ।
ਠੀਕ ਹੈ ਜੀ। ਅੱਛਾ ਜੀ, ਬਾਕੀ ਅੱਜ ਖਰੀਦੇ ਸੀ ਪਸ਼ੂ, ਫਿਰ ਉਹ ਲੈ ਲਉਣ ਗਏ ਨੇ, ਹੈਂ।
ਹਾਂਜੀ ਹਾਂਜੀ, ਹਾਂਜੀ, ਉਹਨਾਂ ਦੀ ਭਲਕੇ ਜਾਣਕਾਰੀ ਦਵਾਂਗੇ ਆਪਾਂ ਸਾਰੀ।
ਠੀਕ ਹੈ ਵੀਰੇ।
ਹਾਂਜੀ
ਜੋਤੇ, ਅੱਜ ਚਾਰ ਵਹਿੜਾਂ ਗੱਭਣ ਦਿਖਾ ਦਈਏ, ਦੋ ਸੂਈਆਂ ਆਪਣੇ ਕੋਲ।
ਹਾਂਜੀ, ਦੋ ਆਪਣੇ ਉਹ ਤਾਜ਼ੀਆਂ ਸੂਈਆਂ, ਚਾਰ ਗੱਬਣਾਂ ਤਿਆਰ ਖੜੀਆਂ ਵਾ।
ਹਾਂਜੀ, ਤਿਆਰ ਹੀ ਆ, ਉਹ ਹਫ਼ਤੇ ਦੇ ਵਿੱਚ ਵਿੱਚ ਆ ਜਾਣਗੀਆਂ ਉਹ ਵੀ ਸੂਣ।
ਹਾਂਜੀ ਹਾਂਜੀ, ਹਫਤੇ ਤੋਂ ਪਹਿਲਾਂ ਕੋਈ 2-4 ਦਿਨ ਲੈਂਦੀ ਆ, ਕੋਈ ਹਫਤਾ ਲੈ ਜੂਗੀ, ਬਸ ਇੱਥੇ ਹਫਤੇ ਤੋਂ ਪਹਿਲਾਂ ਪਹਿਲਾਂ ਸੂ ਪੈਣੀਆਂ ਸਾਰੀਆਂ।
ਹਾਂ ਠੀਕ ਹੈ ਵੀਰੇ।
ਹਾਂਜੀ,
ਲਓ ਵੀ ਦੋਸਤੋ, ਸ਼ੁਰੂਆਤ ਆਪਾਂ ਕਰ ਲਵਾਂਗੇ। ਪਹਿਲੇ ਨੰਬਰ ਤੇ ਇੱਕ ਵਹਿੜ ਤੁਸੀਂ ਦੇਖ ਰਹੇ ਜੇ, ਠੀਕ ਹੈ ਜੀ, ਸੂਈ ਸਵਾਈ ਹੈ। ਜੋਤੇ, ਇਹਨੂੰ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਚੌਥਾ ਦਿਨ ਜੋ ਸੂਈ ਨੂੰ।
ਚੌਥਾ ਦਿਨ ਆ।
ਹਾਂਜੀ, ਇਹ ਸੂਈ ਦੇ ਵਿੱਚ ਪਹਿਲਾ ਸੂਆ ਜੀ ਇਹ, ਮਗਰ ਫੇਰ ਇਹਦੇ ਮਗਰ ਆ ਗਈ ਜੀ ਫੀਮੇਲ ਕਾਫ ਆ।
ਤੇ ਸੂਇਆਂ ਦੇ ਵਿੱਚ ਕਿਵੇਂ ਆ? ਪਹਿਲਣ। ਲਓ ਜੀ, ਫੀਮੇਲ ਆ ਗਈ ਹੈ, ਠੀਕ ਹੈ ਜੀ।
ਹਾਂਜੀ
ਸੋ ਕ੍ਰੋਸ ਅੰਗ ਦੇ ਵਿੱਚ ਜਰਸੀ ਕ੍ਰੋਸ ਅੰਗ ਦੇ ਵਿੱਚ ਵੱਛੀ ਆ, ਇੱਕ ਰੰਗ ਆ ਬਿਲਕੁਲ ਲਾਲ ਕਲਰ ਦੇ ਵਿੱਚ। ਤੇ ਪਹਿਲਾ ਸੂਆ ਇਹ ਵਹਿੜ ਸੂਈ ਆ। ਤੇ ਹੁਣ ਜੋਤੇ ਦੇ ਥੱਲੇ ਕਿੰਨਾ ਕੁ ਦੁੱਧ ਬੋਲਾ
ਵੀਰ ਜੀ, ਇਸ ਟਾਈਮ ਇਹਦੇ ਥੱਲੇ ਇਹਦਾ ਲੀਟਰ ਤੇ ਤੋਲਵਾ ਹੋਊਗਾ ਨਾ ਠੰਡਾ ਕਰਕੇ ਦੁੱਧ, 19 ਤੋਂ ਲੈ ਕੇ 20 ਲੀਟਰ ਦੁੱਧ ਤਿਆਰ ਇਹਦੇ ਥੱਲੇ ਆ।
ਆ? 19-20 ਲੀਟਰ।
ਹਾਂਜੀ, ਮੈਂ ਨਾ ਬਹੁਤ ਵਧੀਆ ਕਰਮ ਵਾਲੀ ਤੇ।
ਚੰਗੀ ਸਟਾਰਟਿੰਗ ਕਰ ਗਈ ਕਰਮ ਵਾਲੀ ਆ। ਲਓ ਵੀ 19-20 ਲੀਟਰ ਦੋਸਤੋ ਸਟਾਰਟਿੰਗ ਇਹਦੇ ਥੱਲੇ ਹੁਣ ਹੈਗੀ ਆ। ਆਹ ਤੁਸੀਂ ਵੇਖ ਸਕਦੇ ਠੀਕ ਆ ਜੀ, ਥਣ ਹੱਥੀ ਚਵਾਈ ਦੇ ਵਿੱਚ ਹੀ ਆ। ਗੈਪ ਬਾਕੀ ਡਿਫਰੈਂਸ ਬਹੁਤ ਜ਼ਿਆਦਾ ਵਧੀਆ, ਠੀਕ ਹੈ ਜੀ, ਆਪਸੀ ਥਣਾਂ ਦਾ। ਤੇ ਥਣ ਬਹੁਤ ਵਧੀਆ, ਠੀਕ ਹੈ ਜੀ। ਹਵਾਨਾ ਚੱਡਾ ਬੜਾ ਟਿਕਾਣੇ ਤੇ ਆ। ਬਾਕੀ ਕੱਦ ਕਾਠ ਦੀ ਵੱਡੀ ਆ, ਉਹ ਤੁਸੀਂ ਇੱਕ ਆਈਡੀਆ ਮੰਨ ਕੇ ਆਇਓ ਵੀ ਜਿਹੜਾ ਵੀਰ ਸੌਦਾ ਕਰੂਗਾ ਕੱਦ ਵੱਡਾ। ਵੱਛੀ ਮਗਰ ਖੋਲ ਕੇ ਤੁਹਾਨੂੰ ਆਪਾਂ ਤੋਰ ਕੇ ਇੱਕ ਵਾਰੀ ਚਲਾ ਚਲੂ ਕੇ ਦਰਸ਼ਨ ਮੇਲੇ ਕਰਾਉਣੇ ਆ। ਸੋ ਵੱਛੀ ਕਰਿਓ ਚੈੱਕ, ਠੀਕ ਹੈ ਜੀ। ਆਹ ਦੇਖੋ,
ਫੁੱਲ ਹਾਈਟ ਚ ਵੱਛੀ ਹੈ ਜੀ।
ਆ ਬਾਕੀ ਫਾੜੀ ਵਾਲਾ ਚੱਡਾ ਲੇਵਾ ਆ ਦੇਖੋ। ਜੋਤੇ ਭਾਈ, ਆਪਾਂ ਫਿਰ ਕੋਈ ਦੋ ਤਿੰਨ ਡੰਗ ਚਵਾਈਆਂ ਕਰ ਹੀ ਲਈਆਂ ਨੇ।
ਹਾਂਜੀ, ਕਰ ਲਈਆਂ ਵੀਰ ਜੀ ਆਪਾਂ।
ਹਾਂ।
ਹਾਂ, ਇਹਨੂੰ ਚਾਹੇ ਤਿੰਨ ਚਾਰ ਚੋਈਆਂ ਪੈ ਗਈਆਂ ਆਪਣੇ ਕੋਲ।
ਲਓ ਜੀ, ਬਾਕੀ ਰੰਗ ਪ੍ਰਿੰਟ ਫੈਸ਼ਨ ਪੂਸ਼ਨ ਤੁਸੀਂ ਚੈੱਕ ਕਰੋ, ਠੀਕ ਆ ਜੀ। ਬਹੁਤ ਸੋਹਣਾ ਰੰਗ ਆ ਤੇ ਹਵਾਨੇ ਚੱਡੇ ਦੀ ਬਿਲਕੁਲ ਦਿੱਖ ਤੋਂ ਤੁਸੀਂ ਅੰਦਾਜ਼ਾ ਲਾ ਲਓਗੇ, ਠੀਕ ਆ ਜੀ। ਤੇ ਦੁੱਧ ਹੁਣ 19 20 19 20 ਲੀਟਰ ਤੇ ਕਰਮਾਂ ਵਾਲੀ ਇਹ ਚੱਲਣ ਡਈ ਆ। ਸੋ ਵਾਧੇ ਬੰਦੀ ਆ, ਮਗਰ ਵੱਛੀ ਆ, ਠੀਕ ਆ ਜੀ। ਮਗਰ ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਸੋ ਕੋਈ ਭਰਾ ਅੱਗੇ ਚੰਗੀ ਕੇਅਰ ਕਰੂਗਾ, ਨਾਲ ਇਹ ਵੀ ਕਰਮਾਂ ਵਾਲੀ ਕੋਈ ਸਾਲ ਦੇ ਵਿੱਚ ਤਿਆਰ ਹੋ ਜਾਊਗੀ, ਠੀਕ ਆ ਜੀ। ਤੇ ਬਾਕੀ ਬਹੁਤ ਸੋਹਣੀ ਆ, ਹੈ ਠੰਡੀ ਧੀਰੀ ਸੀਲਸ ਲੱਗ ਗਈ ਹੈ ਜੋਤੇ।
ਹਾਂਜੀ, ਸੀਲ ਲੱਗੇ ਸੰਧੂ ਸਾਹਿਬ, ਕੋਈ ਗੱਲ ਨਹੀਂ, ਡਰਦੀ ਥੋੜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਹਾਂ, ਤੇ ਕੀ ਮੁੱਲ ਕਰ ਦਾਂਗੇ ਵੀਰੇ ਦਾ, ਲੈਣ ਦੇਣ ਕੀ ਕੀਤਾ?
ਲੈਣ ਦੇਣ ਵਾਲੀ ਗੱਲ ਇਹ, ਮੁੱਲ ਮੰਗਣ ਵਾਲਾ ਭਾਵੇਂ ਜੋ ਮੰਗੀ ਮਰਜ਼ੀ ਮੰਗੀ ਜਾਈਏ।
ਹਾਂਜੀ,
ਮੁੱਲ ਇਹਦਾ ਮੰਗਦੇ 75,000 ਰੁਪਿਆ, 70,000 ਦੀ ਜੈਸ ਨੂੰ ਦੇਵਾਂਗੇ ਸੰਧੂ ਸਾਹਿਬ।
75, 70,000 ਦੀ।
ਹਾਂਜੀ।
ਠੀਕ ਹੈ ਵੀਰੇ। ਲਓ ਵੀ 70,000 ਦੀ ਇਹ ਦੋਸਤੋ ਮਿਲ ਜੂਗੀ ਤੁਹਾਨੂੰ, ਡਿਮਾਂਡ ਕਰਾਉਣ ਨੂੰ 75 ਕਰਾ ਲਓ। ਸੋ 70,000 ਲੈ ਦੇ ਆ, ਠੀਕ ਹੈ ਜੀ। ਸੋ 19 20 19 20 ਲੀਟਰ ਤੇ ਚੱਲਣ ਡਈ ਆ, ਹਜੇ ਕੁਝ ਕੁ ਦਿਨਾਂ ਦੀ ਸੂਈ। ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਇਧਰ ਬਾਹਰ ਚੈੱਕ ਕਰਾਉਣੇ ਆਪਾਂ। ਵੱਡੇ ਹਾਈਟ ਕੱਦ ਵਿੱਚ ਆ, ਮਾਲ ਮੋਟਾ ਹੀ ਆ, ਠੀਕ ਹੈ ਜੀ। ਪਸ਼ੂ ਚੰਗੇ ਖਰੀਦਦਾਰੀ ਅੱਗੋਂ ਵੀਰੋ ਨਹੀਂ ਕਰਦੇ ਆ ਤੇ ਲਿਆ ਕੇ ਸੇਲ ਕਰਦੇ ਆ, ਚੰਗੇ ਨਗ ਹੁੰਦੇ ਆ, ਠੀਕ ਆ ਜੀ। ਤੇ ਜੋਤੇ ਇਹਦਾ ਸੂਆ ਕਿਵੇਂ ਆ ਵੀਰੇ?
ਇਹਦਾ ਸੂਆ ਵੀਰ ਜੀ ਦੂਜਾ ਸੂਆ ਖਾਸ, ਕੋਈ ਸਮਝ ਲਵੇ ਭਾਵੇਂ ਤੀਜਾ ਸਮਝ ਲੇ, ਪਰ ਦੂਜਾ ਖਾਸ ਸੂਆ ਇਹਦਾ।
ਆ ਦੂਜਾ ਸੂਆ।
ਇਹਦੇ ਮਗਰ ਆ ਗਿਆ ਮੇਲ ਕਾਫ ਆ।
ਲਓ ਜੀ, ਮਗਰ ਵੱਛੇ ਨੂੰ ਜਨਮ ਦਿੱਤਾ। ਅੱਜ ਕਿੰਨੇ ਦਿਨਾਂ ਦੀ ਸੂਈ ਜੋਤੇ?
ਹਾਂਜੀ, ਇਹਨੂੰ ਅੱਜ ਹੀ ਪੰਜਵਾਂ ਦਿਨ ਸੂਈ ਨੂੰ ਆ।
5 ਦਿਨ ਹੋ ਗਏ ਆ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਤੇ ਹੁਣ ਕੱਚੇ ਦੁੱਧ ਤੇ ਚੱਲਣ ਡਈ?
ਇਹ ਵੀਰ ਜੀ ਕੱਚੇ ਦੁੱਧ ਤੇ ਇਸ ਟਾਈਮ ਚੱਲਣ ਦੀ ਆ, ਕੋਈ 20 ਲੀਟਰ ਤੋਂ ਪਲੱਸ ਹੀ ਹੋਊਗੀ, ਤੁਸੀਂ 20 ਮੰਨ ਕੇ ਗਿਣੋ ਇਸ ਟਾਈਮ 20 ਲੀਟਰ ਦਾ ਪੱਕਾ ਦੁੱਧ ਤਿਆਰ ਹੋਊਗਾ ਠੰਡਾ ਕਰਕੇ ਥੱਲੇ ਤੋਂ।
ਠੀਕ ਹੈ ਜੀ, 20 ਤੋਂ ਪਲੱਸ ਹੀ ਹੋਵੇ ਨਾ ਹੋਵੇ, ਪਰ 20 ਮੰਨ ਕੇ ਕੋਈ।
ਹਾਂਜੀ, ਆਪਾਂ 20 ਆਨੇ ਆ ਕਿ ਭਾਵੇਂ 20 ਤੋਂ ਪਲੱਸ ਹੀ ਹੋਵੇ।
ਠੀਕ ਆ।
ਹਾਂਜੀ
ਲਓ ਵੀ ਵੱਛੇ ਨੂੰ ਜਨਮ ਦਿੱਤਾ ਤੇ ਬਾਕੀ ਢਾਂਚਾ ਢੂੰਚਾ ਬੈਠ ਦਾ ਚੈੱਕ ਕਰੋ, ਰੇਲ ਗੱਡੀ ਦੇ ਡੱਬੇ ਵਾਂਗੂ ਆ ਲੰਬੀ, ਕੱਦ ਬਹੁਤ ਬੜਾ ਵੱਡਾ ਤੇ ਬਾਕੀ ਥੱਲੇ ਲੇਵੇ ਦੀ ਬੜੀ ਸਾਫ਼ ਸੁਥਰੀ, ਤੁਹਾਨੂੰ ਪੂਰੀ ਆਪਾਂ ਤਸੱਲੀ ਨਾਲ ਦਿਖਾਵਾਂਗੇ। ਇੱਕ ਬਹਿਣੀ ਵਾਲੇ ਇਧਰੋਂ ਬਹਿਣੀ ਵਾਲੇ ਪਾਸਿਓਂ ਬੈਠ ਕੇ ਆਹ ਵੇਖੋ ਜੀ, ਆਹ ਲਓ ਜੀ, ਹਾਂ ਆਹ ਕਰੋ ਚੈੱਕ, ਠੀਕ ਹੈ ਜੀ।
ਹਾਂਜੀ। ਆ ਬੱਚਾ ਨੂੰ ਥੱਲੇ ਲੱਗ, ਠੰਡੀ ਠੀਕ ਹੈ। ਹਾਂਜੀ
ਸੋ 20 ਲੀਟਰ ਤੋਂ ਪਲੱਸ ਇਸ ਵਕਤ, ਪਰ 20 ਕਿਲੋ ਮੰਨ ਕੇ ਮੇਰਾ ਵੀਰ ਕੋਈ ਵੀ ਤੁਸੀਂ ਸੌਦਾ ਕਰ ਲਿਓ।
ਹਾਂਜੀ। ਹੈਗੀ ਸੀਲਸ ਲੱਗੇ ਸੰਧੂ ਸਾਹਿਬ, ਜਿੱਦਾਂ ਮਰਜ਼ੀ ਭਾਵੇਂ ਥੱਲੇ ਬੱਚਾ ਬੈਠਾ ਰਹੇ।
ਆ ਲਓ ਜੀ, ਹੈ ਬਾਕੀ ਹੈ ਠੰਡੀ ਧੀਰੀ ਆ।
ਹਾਂਜੀ
ਅੱਜ 5 ਦਿਨਾਂ ਦਾ ਸੂਆ, 5 ਦਿਨਾਂ ਦੀ ਸੂਈ ਆ। ਖੋਲ ਕੇ ਆਪਾਂ ਤੁਹਾਨੂੰ ਇਹ ਵੀ ਤੋੜ ਕੇ ਦਿਖਾ ਦਿੰਨੇ ਆ। ਤੇ ਕੱਦ ਬੁੱਤ ਵਾਲੇ ਪਾਸਿਓਂ ਤੁਸੀਂ ਕੋਈ ਵੀ ਆਈਡੀਆ ਲਾ ਕੇ ਆਇਓ ਵੀ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਇਹ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ। ਬਾਕੀ ਥਣ ਭਾਂਡਾ ਬਿਲਕੁਲ ਫਿਕਸ, ਹਵਾਨਾ ਚੱਡਾ। ਆਹ ਇੱਧਰ ਦੇਖੋ ਜੀ। ਲਓ ਜੀ, ਇਹ ਸਰੀਰਕ ਬਣਤਰ, ਬਾਕੀ ਇਹ ਹਵਾਨੇ ਦਾ ਸਟਰਕਚਰ ਆ। ਤੇ ਹਜੇ ਸੂਈ ਸਵਾਈ ਨੂੰ ਵੀ ਕਰਮਾਂ ਵਾਲੀ ਨੂੰ ਹਜੇ 5 ਕੁ ਦਿਨ ਦਾ ਸਮਾਂ ਹੋਇਆ, ਠੀਕ ਆ ਜੀ। ਤੇ ਬੌਲੇ ਚੋਂ ਬਾਹਰ ਹੀ ਆਈ ਆ। ਕੋਈ ਕੱਚਾ ਦੁੱਧ ਮੰਨ ਕੇ ਤੁਸੀਂ ਜਿਹੜੀ ਤਸੱਲੀ ਕਰਨ ਆ ਸਕਦੇ ਹੋ ਇੱਥੇ, ਠੀਕ ਆ ਜੀ।
ਲਓ ਵੀ ਭਰਾਵੋ, ਠੀਕ ਆ ਜੀ। ਉਹ ਬਹੁਤ ਬਿਲਕੁਲ ਫਿੱਟ ਫਾਟ ਲੇਵੇ ਦੇ ਵਿੱਚ ਆ ਤੇ ਚੰਗੀ ਆ ਵੈੜ, ਬੱਚੇ ਨੂੰ ਜਨਮ ਦਿੱਤਾ ਹੈ, ਠੰਡੀ ਧੀਰੀ ਆ, ਸੀਲ ਸਲੱਗ।
ਤਾੜੀਆਂ ਵਾਲਾ ਚੱਡਾ ਸੰਧੂ ਸਾਹਿਬ ਵੇਖੋ।
ਆਹ ਦੇਖੋ ਜੀ, ਜਿਸ ਤਰ੍ਹਾਂ ਮਰਜ਼ੀ ਸੱਜੇ ਖੱਬੇ ਜਿਹੜੇ ਬੰਨੇ ਮਰਜ਼ੀ ਤਸੱਲੀਆਂ ਕਰੀ ਚਲੋ ਹੱਥ ਹੁੱਥ ਫੇਰ ਕੇ। ਜੋਤੇ ਫਿਰ ਕੀ ਮੁੱਲ ਦੀ ਆ, ਕਿੰਨੇ ਕੁ ਦੀ ਦਵਾਂਗੇ?
ਮੰਗਾਂ ਸੰਧੂ ਸਾਹਿਬ ਵੇਖੋ ਹੀ, ਇਹੋ ਜਿਹੀਆਂ ਵਹਿੜਾਂ ਦਾ ਲੋਕੀ ਬਾਹਰ ਲੱਖ ਲੱਖ ਮੰਗੀ ਜਾਂਦੇ ਆ, ਪਰ ਆਪਾਂ ਜਿੱਦਾਂ ਲਿਆਂਦੀਆਂ ਉਦਾਂ ਦੇ ਦਿੰਦੇ ਆ।
ਹਾਂਜੀ
ਮੁੱਲ ਦਾ 82,000 ਰੁਪਈਆ ਜੀ, 76,000 ਰੁਪਈਏ ਦਾ ਦੇ ਲਈ ਹੈ ਜੀ।
ਹਾਂਜੀ, 76,000 ਦਾ।
ਹਾਂਜੀ
ਲਓ ਵੀ 82,000 ਦੋਸਤੋ ਡਿਮਾਂਡ ਕੀਤੀ ਹੈ ਤੇ 76,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਹਾਂਜੀ।
ਬਾਕੀ ਥੱਲੇ ਤੁਸੀਂ ਵੇਖ ਹੀ ਸਕਦੇ ਜੇ ਕਰਮਾਂ ਦੀ, ਠੀਕ ਆ ਜੀ, ਟੱਪ ਲਾਈ ਖੜੀ ਆ, ਬਹੁਤ ਵਧੀਆ ਫਿਕਸ ਹਵਾਨਾ ਚੱਡਾ। ਤੇ ਤੀਜੇ ਨੰਬਰ ਤੇ ਇੱਕ ਤੁਹਾਨੂੰ ਆਪਾਂ ਹੋਰ ਵੈੜ ਦਿਖਾ ਦਿੰਨੇ ਆ, ਇਹ ਵੀ ਚੰਗੇ ਢਾਂਚੇ ਢੂੰਚੇ ਦੇ ਵਿੱਚ ਆ, ਪੂਰੀ ਫਿੱਟ ਫਾਟ ਆ, ਫੁੱਲ ਵਜਨਦਾਰ, ਝੋਲਾ ਝਾਲਾ ਥੱਲੇ ਬਹੁਤ ਜ਼ਿਆਦਾ, ਇੱਕ ਹਿਸਾਬ ਨਾਲ ਤੁਸੀਂ ਵੇਖੋਗੇ ਥੱਲੇ ਪੰਡਾ ਪਾਈ ਖੜੀ ਆ ਕਰਮਾਂ ਦੀ। ਸੋ ਹਜੇ ਸਮਾਂ ਇਹਦਾ ਮੈਨੂੰ ਲੱਗਦਾ ਬਾਕੀ ਆ ਜੋ ਤੇ
ਨਹੀਂ ਨਾ ਹਫਤਾ ਲੈ ਨਾ ਸੰਧੂ ਸਾਹਿਬ ਵਾਲੇ ਬਹੁਤ ਘਰਾਣੇ ਦੀ ਵੱਛੀ ਹੈ ਜੀ ਇਹ ਵੀ।
ਹਾਂ ਇਹ ਹਫ਼ਤਾ ਕੁ ਲੈਂਦੀ ਆ।
ਹਾਂਜੀ, ਹਫਤਾ ਖੜਦੀ ਹਲੇ, ਬਹੁਤ ਚੰਗੇ ਘਰਾਣੇ ਦੀ ਵਹਿੜ।
ਸੂਬਿਆਂ ਦੇ ਫਿਰ ਕਿੰਨਾ ਹੋਊਗੀ?
ਸੂਆ ਦਾ ਦੂਜਾ ਹੀ ਆ ਖਾਸ ਹੀ, ਕੋਈ ਤੀਜਾ ਮੰਨ ਲੈ ਭੈਣ ਭਰਾ ਆਪਣਾ, ਪਰ ਆਪਾਂ ਦੂਜੇ ਕਰਕੇ ਲਈਏ।
ਠੀਕ ਆ ਵੀਰੇ।
ਹਾਂਜੀ
ਲਓ ਵੀ ਅੱਗੇ ਮੇਰਾ ਵੀਰ ਕੋਈ ਦੂਜਾ ਸਮਝ ਕੇ ਲੈ ਜੇ, ਤੀਜਾ ਲੈ ਜੇ, ਵਜਨ ਲੋਡ ਬੜਾ ਜ਼ਿਆਦਾ, ਜਿਵੇਂ ਆਪਾਂ ਨਾਰਮਲੀ ਅਕਾਊਂਟ ਕਰਾ ਦਿੰਦੇ ਆ ਵੀ ਇੱਕ ਸਾਈਲੇਜ ਤੇ ਕਹ ਲਓ ਚਾਰ ਤੇ ਪਲੀ ਪੀਤੀ ਆ, ਵੀ ਮੱਝਾਂ ਨੂੰ ਵੀ ਪਿੱਛੇ ਛੱਡਣ ਲਈ ਆ, ਵੀ ਕੱਦ ਬੁੱਤ ਢਾਂਚਾ ਹੀ ਬੈਠਦਾ ਇਸ ਹੱਦ ਕਦਰ ਤੱਕ ਆ।
ਹਾਂਜੀ।
ਤੇ ਬਾਕੀ ਥੱਲਿਓਂ ਤੁਸੀਂ ਵੇਖੋ ਕਰਮਾਂ ਵਾਲੀ, ਠੀਕ ਆ ਜੀ, ਕਹਿਣ ਵਾਲੀ ਗੱਲ ਨਹੀਂ, ਕੋਈ ਝੁਠਲਾਉਣ ਵਾਲੀ ਗੱਲ ਨਹੀਂ ਹੈਗੀ, ਬਿਲਕੁਲ ਲੜਾ ਲੁੜਾ ਤੋਂ ਅੰਦਾਜ਼ਾ ਲਾ ਲਓਗੇ। 5 ਲੈ ਜੇ, 7 ਲੈ ਜੇ, 8 ਲੈ ਜੇ, ਦਿਨ ਹਜੇ ਚੰਗੇ ਲੈ ਜਾਣੇ ਆ। ਇੱਧਰ ਤੁਹਾਨੂੰ ਮੈਂ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਦਿਖਾ ਦਿੰਦਾ, ਇੱਧਰ ਵੇਖੋ ਜੀ। ਸੋ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ, ਵੈੜ ਕਾਦੀ ਜਹਾਜ਼ ਹੀ ਹੈ ਕਰਮ ਵਾਲਾ। ਆ ਦੇਖੋ ਜੀ,
ਆੜੀਆਂ ਲੜਾਂ ਹਲੇ ਫੁੱਲ ਖੋਲਣੇ ਹੀ ਨਾ, ਫੁੱਲ ਚੱਡਾ ਭਰਨਾ ਕਰਮ ਵਾਲੀ ਨੇ।
ਹਾਂ, ਐ ਟਿੱਪਣ ਤੁੱਪਣ ਆਪਣੀ ਤਸੱਲੀ ਫੁੱਲ।
ਹਾਂਜੀ, ਮੈਂ ਨਾ ਐ ਹੋ ਕੇ ਮੋਗੇ ਵਰਗੀ ਆਈ। ਕੋਈ ਪੀਲੇ ਸੂਏ ਦਾ ਇਹਦਾ ਦੂਜੇ ਸੂਏ ਦਾ ਰਿਕਾਰਡ 30 ਕਿਲੋ ਦਾ ਰਿਹਾ ਸੰਧੂ ਸਾਹਿਬ।
ਠੀਕ ਆ ਜੀ, ਦੂਜੇ ਸੂਬੇ।
ਹਾਂਜੀ, ਐਤਕੀ ਤੀਜਾ ਸੂਈ ਜੋ ਖਾਸ ਹੈ।
ਠੀਕ ਆ, ਠੀਕ ਆ ਜੀ,
ਹਾਂਜੀ, ਸੌਰੀ ਮੇਰੇ ਤੋਂ ਮਿਸਟੇਕ ਹੋ ਗਈ, ਤੀਜਾ ਸੂਆ ਜੋ ਐਤਕੀ ਇਹ।
ਠੀਕ ਆ ਜੀ,
ਦੂਜੇ ਸੂਏ ਦਾ 30 ਲੀਟਰ ਦਾ ਰਿਕਾਰਡ ਰਿਹਾ ਜੀ।
ਠੀਕ ਆ ਜੀ।
ਹਾਂਜੀ
ਵੀ ਆਪਾਂ ਉਹ ਤੁਸੀਂ ਗਾਂਹ ਖਰੀਦੀ ਆ, ਤੁਸੀਂ ਆਪਦੀ ਸਮਝਣਾ ਚਲੋ ਦੂਜਾ ਮੰਨਿਆ, ਚਾਹੇ ਆਪਾਂ ਤੀਜੇ ਮੰਨ ਕੇ ਖਰੀਦੀ ਆ, ਵੀ ਮਤਲਬ ਦੁੱਧ ਚੰਗਾ ਚਵਾ ਗਈ ਆ।
ਹਾਂ ਹਾਂ, ਇਹ ਦੋ ਚੰਗਾ ਚਵਾਇਆ ਜੀ।
ਠੀਕ ਆ ਜੋਤੇ ਵੀਰ, ਲਿਆ ਖੋਲ ਕੇ ਦਰਸ਼ਨ ਕਰਾ ਇਹਦੇ ਵੀ ਤੋੜ ਕੇ।
ਹਾਂਜੀ,
ਤੇ ਫੁੱਲ ਹੈਵੀ ਆ ਦੋਸਤੋ, ਫੁੱਲ ਹੈਵੀ weight ਆ, ਵਜਨ ਪੂਰਾ। ਬਾਕੀ ਭਾਂਡਾ ਭੁੰਡਾ ਤੁਸੀਂ ਥੱਲਿਓਂ ਦੇਖ ਹੀ ਲੈਣਾ, ਮੂੰਹ ਮੱਥੇ ਵਾਲੇ ਪਾਸੇ ਦੇਖ ਲਓ, ਛੋਟਾ ਕੰਨ ਆ, ਬੂਥੀ ਬਾਥੀ ਪੂਰੀ ਤੁਸੀਂ ਦੇਖੋ, ਚਮਕ ਦਮਕ ਪੂਰੀ ਆ। ਠੀਕ ਆ ਜੀ, ਸ਼ੈਨ ਸ਼ੂਨ ਪੂਰੀ ਕਰਦੀ ਪਈ ਉੱਪਰੋਂ ਸਕਿਨ। ਆਹ ਦੇਖੋ ਜੀ। ਸੋ ਕਰਮ ਵਾਲੀ ਮੇਲੇ ਲਾ ਦੂਗੀ ਜੋਤਿਆ 5-7 ਦਿਨਾਂ ਤੱਕ।
ਮੈਂ ਨਾ ਪੰਡਾਂ ਬੰਨੂ ਕਰਮ ਵਾਲੀ, ਮੇਲਾ ਹੀ ਲਾਉਣ ਵਾਲਾ ਕੰਮ ਸੰਧੂ ਸਾਹਿਬ ਦਾ।
ਹਾਂ ਹਾਂ
ਫਿਰ ਸੀਲ ਸਲੱਗ ਜਿੱਦਾਂ ਮਰਜ਼ੀ ਥੱਲੇ ਬੱਚਾ ਬੈਠਾ ਰਹੇ, ਜੋ ਮਰਜ਼ੀ ਕਰਦਾ ਰਹੇ,
ਹਾਂ, ਲੈ ਵੀ
ਥਲ ਥਲ ਕਰਦੀ ਫਿਰਦੀ ਕਰਮ ਵਾਲੀ।
ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਸੋ ਹਾਥੀ ਤੁਰਿਆ ਫਿਰਦਾ ਨਜ਼ਰ ਆਊਗਾ ਇੱਕ ਵਾਰੀ ਤੇ, ਠੀਕ ਆ ਜੀ। ਇੰਨਾ ਕੁ ਵਜਨ ਮੌਜੂਦ ਆ ਕਰਮਾਂ ਵਾਲੀ ਦਾ। ਤੇ ਬਾਕੀ ਲੈਣੇ ਦੇਣੇ ਦੋਸਤੋ ਅੱਗੇ ਮੁਕੱਦਰ, ਕੋਈ ਭਰਾ ਲੈ ਕੇ ਜਾਵੇ ਉਹਨੂੰ ਲੈਣੀਆਂ ਕਰੇ, ਜਿਹੜਾ ਕੋਈ ਵੀਰ ਚੰਗਾ ਪਸ਼ੂ ਸਮਝ ਕੇ ਕੋਈ ਵੀ ਹੱਥ ਪਾਉਂਦੇ ਹੋ ਤੁਸੀਂ, ਠੀਕ ਆ।
ਲਓ ਵੀ ਭਰਾਵੋ, ਠੀਕ ਹੈ। ਸੋ ਚੰਗੀ ਵੈੜ ਆ, ਪਸੰਦ ਆਊਗੀ ਤੁਹਾਨੂੰ, ਠੀਕ ਹੈ ਜੀ। ਇੱਥੇ ਆਪਣੀ ਆਣ ਕੇ ਤੁਸੀਂ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ ਬੇਸ਼ੱਕ, ਹੱਕ ਬਣਦਾ ਤੁਹਾਡਾ। ਜੋਤੇ ਵੀਰੇ, ਕੀ ਮੁੱਲ, ਕੀ ਡਿਮਾਂਡ ਕਰਤੀ?
ਡਿਮਾਂਡ ਇਹਦੀ ਸੰਧੂ ਸਾਹਿਬ 1,10,000 ਰੁਪਈਆ ਜੀ।
ਹਾਂ, 1.10।
ਅੱਜ ਗੱਬਣ ਦੀ। ਹਾਂਜੀ, ਤੇ ਲੱਖ ਰੁਪਏ ਦੀ ਹਾਂ ਨਾ ਦਵਾਂਗੇ, ਉਹਦੇ ਵਿੱਚੋਂ ਮਾਨਤਨ ਕਰਾਂਗੇ।
ਠੀਕ ਆ।
ਤੇ ਜੇ ਆਪਾਂ ਇੱਥੋਂ ਹਫ਼ਤੇ ਨੂੰ ਵੇਚਦੇ ਸੂਈ ਸਲਾਗ ਤੇ ਦੁੱਧ ਮਨਾ ਕੇ ਦਵਾਂਗੇ, ਫਿਰ ਇਹ 1.25 ਲੱਖ ਦੀ ਹੈ।
ਅੱਜ ਹਾਂ, ਠੀਕ ਆ ਜੀ,
ਅੱਜ ਜਿਹੜਾ ਭੈਣ ਭਰਾ ਆਪਣੇ ਖੜਾ ਕਰਾ ਮਾਨਤਨ ਕਰਾਂਗੇ ਲੱਖ ਰੁਪਈਆ ਜੀ।
ਲੱਖ।
ਹਾਂਜੀ,
ਠੀਕ ਆ ਵੀਰੇ। ਲਓ ਵੀ ਅੱਜ ਦੋਸਤੋ ਡਿਮਾਂਡ ਭਾਵੇਂ 1.10 ਕਰਾ ਲਓ, ਠੀਕ ਆ ਜੀ, ਲੱਖ ਦੀ ਜੋਤਾ ਬਾਈ ਕਹਿੰਦਾ ਵੀ ਦਵਾਂਗੇ ਆਪਾਂ ਅੱਜ ਦੀ ਘੜੀ। ਸੋ ਸੂਸਵਾ ਪੈਂਦਾ ਪਸ਼ੂ, ਪਤਾ ਨਹੀਂ ਕਿੰਨਾ ਕੁ ਥੱਲੇ ਬੰਨਾ, ਕਿੰਨਾ ਕੁ ਥੰਨਾ ਜੇ ਨੇ, ਉਸ ਅਕੋਰਡਿੰਗ ਬਾਅਦ ਵਿੱਚ ਗੱਲ ਹੋ ਸਕਦੀ ਹੈ। ਫਿਲਹਾਲ ਅੱਜ ਜਿਹੜੀ ਉਹ ਲੱਖ ਦੇ ਵਿੱਚੋਂ ਛੋਟ ਚੱਪੇ ਹੋਣਗੇ। ਬੈੜ ਵੱਡੀ ਆ, ਹੱਥ ਪਾ ਲਿਓ ਤੁਸੀਂ। ਇੱਧਰ ਤੁਹਾਨੂੰ ਇੱਕ ਇੱਧਰ ਦਿਖਾ ਦਿੰਦੇ ਅੱਗੇ ਨੈਕਸਟ ਆਹ ਤੁਸੀਂ ਵੇਖੋ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਬਾਹਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਸੋ ਠੰਡੀ ਧੀਰੀ ਆ, ਹੈ ਕ੍ਰੋਸ ਅੰਗ ਆ, ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲੇ HF ਦੇ ਨਾਲ, ਠੀਕ ਆ ਜੀ। ਸੋ ਵਜਨ ਵਜੂਦ ਲੋਡ ਤਕਰੀਬਨ ਜਿਹੜੀ ਪਹਿਲਾਂ ਆਪਾਂ ਤੁਹਾਨੂੰ ਬੈੜ ਦਿਖਾਈ ਹੈ ਉਹਦੇ ਬਰਾਬਰ ਹੀ ਆ। ਜੋਤੇ ਸੂਆ ਇਹ ਕਿੰਨਵਾਂ?
ਸੂਆ ਵੀਰ ਤੇ ਦੂਜਾ ਵੀ।
ਠੀਕ ਆ ਜੀ,
ਹਾਂਜੀ, ਭਾਵੇਂ ਕੋਈ ਭਰਾ ਤੀਜਾ ਮੰਨ ਲੈ, ਪਰ ਦੂਜਾ ਸੂਆ ਕਰਕੇ ਆਪਾਂ ਲਈ ਹੈ ਜੀ।
ਠੀਕ ਆ ਵੀਰ।
ਹਾਂਜੀ,
ਲਓ ਜੀ ਦੋਸਤੋ, ਦੂਜਾ ਚਾਹੇ ਕੋਈ ਭਰਾ ਤੀਜਾ ਮੰਨ ਲੈ, ਬੂਥੀ ਬਾਥੀ ਫੇਸ ਫੂਸ ਕੁਆਲਿਟੀ ਕਰੋ ਚੈੱਕ। ਆਹ ਮੂੰਹ ਮੱਥੇ ਵਾਲੀ ਸਾਈਡ ਤੋਂ ਆ, ਇਧਰੋਂ ਤੁਹਾਨੂੰ ਦਿਖਾ ਦਈਏ ਆਪਾਂ। ਆਹ ਥਣ ਲੇਵਾ ਜੀ।
ਸੀਲ ਲੱਗ ਗਿਆ ਜੀ ਸੰਸੋ ਕਰਮਾਂ ਵਾਲੀ, ਜਿੱਦਾਂ ਮਰਜ਼ੀ ਕੋਈ ਥੱਲੇ ਬੈਠਾ ਰਵੇ।
ਲਓ ਜੀ, ਇਹ ਹਵਾਨਾ ਚੱਡਾ, ਝੋਲਾ ਝਾਲਾ ਤੁਸੀਂ ਕਰੋ ਚੈੱਕ। ਵੇਣ ਹਵਾਨੇ ਉੱਪਰ ਨਾਰਾਂ ਨੂਰਾਂ ਕਾਫੀ ਨੇ, ਠੀਕ ਆ ਜੀ। ਸੋ ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਆ। ਬਣੂਗੀ ਚੰਗੀ ਥੱਲਿਓ ਕਰਮਾਂ ਦੀ, ਇਹ ਵੀ ਕਮਾਲ ਹੀ ਕਰੂਗੀ। ਸੋਹਣਾ ਪਿੱਠ ਪੁੜਾ, ਮੋਟਾ ਲੰਬਾ ਥਣ, ਨੋਕ ਵਾਲਾ, ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਸੂਬਿਆਂ ਦੇ ਵਿੱਚ ਤੀਜਾ ਮੰਨ ਕੇ ਕੋਈ ਭਰਾ ਆਪਣਾ ਸੌਦਾ ਕਰ ਲੇ, ਠੀਕ ਹੈ ਜੀ। ਫੁੱਲ ਵਜਨ ਵਜੂਦ, ਫੁੱਲ ਵਜਨ ਲੋਡ ਦੇ ਵਿੱਚ ਇਹ ਵੀ ਵੈੜ। ਤੋਰੇ ਤਾਰੇ ਤੋਂ ਵੀ ਕਰਮਾਂ ਵਾਲੀ ਦਾ ਤੋਰਾ ਤੋਰਾ ਚੈੱਕ ਕਰੋ, ਹੈ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕੋਈ ਟੱਚ ਕਰਕੇ ਥੱਲੇ ਲੇਵੇ ਨੂੰ ਤਸੱਲੀ ਕਰ ਲੇ, ਠੀਕ ਹੈ ਜੀ। ਸੋ ਬਹੁਤ ਲਾਜਵਾਬ, ਠੀਕ ਹੈ ਜੀ, ਢਾਂਚੇ ਢੂੰਚੇ ਦੀ ਵੀ ਬਹੁਤ ਵਧੀਆ ਵਾ। ਰੰਗ ਕੰਬੀਨੇਸ਼ਨ ਜਿਹਾ ਹੈਗਾ ਬਲੈਕ ਦਾ ਤੇ ਬਰਾਊਨ ਦਾ, ਠੀਕ ਹੈ ਜੀ, ਕਾਫੀ ਕਲਰ ਦਾ ਕੰਬੀਨੇਸ਼ਨ ਜਿਹਾ। ਬਾਕੀ ਥਣਾ ਥੁਣਾ ਦੀ ਸਫਾਈ ਪੂਰੀ ਤੁਹਾਨੂੰ ਦਿਖਾਈ ਦੇ ਰਹੀ ਆ, ਕੋਈ ਫੋਟ ਕੋਈ ਬੱਚਾ ਨਹੀਂਗਾ, ਠੀਕ ਹੈ ਜੀ। ਸੋ ਚਾਰੇ ਥਣ, ਬਾਕੀ ਆਪਸੀ ਥਣਾਂ ਦੀ ਵੰਡ ਵੀ ਚੰਗੀ ਆ।
ਆ ਜਾ ਪੁੱਤ।
ਜੋ ਤੇ ਮਾਲ ਹੈ ਚਾਰੂ ਆ ਪੂਰਾ ਨਾ।
ਮੈਂ ਨਾ ਫੋਲੀ ਖੁਰਲੀਆਂ ਮੂੰਹ ਨੂੰ ਪਟਣ ਦਾ ਦੇਖੋ ਜੀ।
ਹਾਂ, ਕਿਉਂਕਿ ਮਾਲ ਅੱਗੋਂ ਆਉਂਦਾ ਨਵੀਂ ਥਾਂ ਤੇ ਆਣ ਕੇ ਕਦੇ ਕਦੇ ਹੋ ਜਾਂਦਾ ਜਿਹੜਾ।
ਇੱਕ ਵਾਰੀ ਦਾ ਕਰਦਾ, ਚਲੋ ਫਿਰ ਵੀ ਚਾਰੂ ਸਾਰਾ ਮਾਲੀ ਚਾਰੂ ਹੈ ਜੀ।
ਚਲੋ ਚੰਗੀ ਗੱਲ ਆ।
ਹਾਂਜੀ।
ਇਹ ਜੋਤੇ ਕੀ ਮੁੱਲ ਕੀ ਰੇਟ ਭਾਅ ਪੜਤਾ ਵੀਰੇ?
ਮੁੱਲ ਦਾ ਸੰਧੂ ਸਾਹਿਬ 82,000 ਰੁਪਇਆ ਕਰਦੇ ਆ ਜੀ।
ਹਾਂ,
76,000 ਰੁਪਏ ਦੀ ਹਾਂ ਨਾ ਇਹ ਦਵਾਂਗੇ ਆਪਾਂ ਜੀ।
76,000 ਦੇ।
ਹਾਂਜੀ।
ਠੀਕ ਆ, ਬਾਕੀ ਮਾਨਤਾਨ ਕਰ ਦਈਏ ਖੁੱਲੇ ਡੁੱਲੇ।
ਹੋਰ ਹਜ਼ਾਰ ਮਾਨਤਾ ਦੀ 75,000 ਰੁਪਏ ਜੈਸ ਨੂੰ ਹੀ ਦੇ ਦਾਂਗੇ ਜੀ।
75 ਚ।
ਹਾਂਜੀ।
ਲਓ ਵੀ 75,000 ਦੀ ਇਹ ਤੁਹਾਨੂੰ ਵਹਿੜ ਮਿਲ ਜੂਗੀ, ਠੀਕ ਆ ਜੀ।
ਤੇ ਸੀਲ ਲੱਗ ਸੰਧੂ ਸਾਹਿਬ ਭਾਵੇਂ ਕੋਈ ਬੱਚਾ ਪੈ ਕੇ ਥੱਲੇ ਚੋਂਦਾ ਰਵੇ, ਕੋਈ ਗੱਲ ਨਹੀਂ ਹੈ, ਕੋਈ ਛੜਾਕ ਲਿਆ, ਕੋਈ ਕਿੱਦਾਂ ਕੋਈ ਕਿੱਦਾਂ।
ਹਾਂ, ਲਓ ਵੀ ਪੰਡਾਂ ਦੀਆਂ ਪੰਡਾਂ ਪਾਈ ਖੜੇ ਆ ਪਸ਼ੂ, ਠੀਕ ਆ ਜੀ। ਬਾਕੀ ਹਜੇ ਵੀ ਨਾਵਾਂ ਧਾਵਾਂ ਤੇ ਆਉਣਾ ਹੈ, ਹਜੇ ਦਿਨ 5-5 7-7 ਦਿਨ ਇਹਨਾਂ ਦੇ ਬਾਕੀ ਆ। ਉਸ ਅਕੋਰਡਿੰਗ ਤੁਸੀਂ ਹੋਰ ਵੀ ਆਈਡੀਆ ਲਾ ਲਿਓ, ਠੀਕ ਆ ਜੀ। ਚੰਗੇ ਬਣ ਥਣ ਜਾਣੇ ਆ। ਅੱਗੇ ਜੋਤੇ ਆਹ ਕਿਹੜੀ ਬਰੀਡ ਆ ਗਈ ਫਿਰ?
ਇਹ ਵੀ ਆਪਣੀ ਸਾਹੀਵਾਲ ਕ੍ਰਾਸ ਹੀ ਆ ਗਈ ਜੀ।
ਠੀਕ ਆ ਜੀ।
ਹਾਂਜੀ।
ਲਓ ਜੀ, ਸਾਹੀਵਾਲ ਦੇ ਵਿੱਚ ਕੋਈ ਜਰਸੀ ਦਾ ਕ੍ਰੋਸ ਮੰਨ ਲਏ ਮੇਰਾ ਵੀਰ, ਤੇ ਇਹ ਵੀ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ।
ਹਾਂਜੀ। ਸੀਲ ਲੱਗ ਗਈ ਠੰਡੀ ਧੀਰੀ ਵੇਖੋ।
ਅੱਗੋਂ ਪੂਰੀਆਂ ਤਸੱਲੀਆਂ ਕਰਕੇ ਮਾਲ ਖਰੀਦਿਆ ਜਾਂਦਾ, ਕੋਈ ਗਰਮ ਸਰਦ ਪਸ਼ੂ ਨਹੀਂ ਲਿਆਂਦਾ ਜਾਂਦਾ।
ਜੋ ਜੋ ਹੱਥ ਫੇਰਿਆ ਤੇ ਉਹਦੇ ਪੂਛਾਂ ਚੁੱਕਦੀ ਕਰਮ ਵਾਲੀ ਵੇਖੋ ਜੀ ਸੰਧੂ ਸਾਹਿਬ।
ਸੋ ਠੰਡੇ ਧੀਰੇ ਪਸ਼ੂ ਦੀ ਚਲੋ ਨਿਸ਼ਾਨੀ ਆ। ਅੱਜ ਕਰਮਾਂ ਵਾਲੀ ਸਾਊ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਮੀਦ ਕਰਦੇ ਹਾਂ ਪਸ਼ੂ ਚੰਗਾ ਹੀ ਨਿਕਲੂਗਾ, ਕਿਉਂਕਿ ਸੂਣ ਸਮਾਉਣ ਤੋਂ ਬਾਅਦ ਕੋਈ ਗਰਮ ਨਾ ਨਿਕਲੇ, ਇਸ ਕਰਕੇ ਹੱਥੋਂ ਚਲਾ ਕੇ ਆਪਾਂ ਦਿਖਾ ਦਿੰਦੇ ਆ। ਤੇ ਜੋਤੇ ਦਾ ਦਿਨ ਸਮਾਂ ਕਿੰਨਾ ਕੁ?
ਇਹ ਵੀ ਸੰਧੂ ਸਾਹਿਬ 5-6 ਦਿਨ ਖੜਦੀ ਕੋਈ।
5-6 ਦਿਨ।
ਹਾਂਜੀ, 5 ਦਿਨ ਲੈ ਜੂਗੀ।
ਲਓ ਵੀ 5-6 ਦਿਨ, 5 ਦਿਨ ਆਈਡੀਆ ਮੰਨ ਕੇ। ਸੂਇਆਂ ਦੇ ਵਿੱਚ ਕਿਵੇਂ ਦੱਸ ਰਿਹਾ ਫਿਰ?
ਨਾ ਹੀ ਨਾ, ਦੂਜਾ ਸੂਆ ਖਾਸ ਇਹਦਾ ਜੀ।
ਦੂਜਾ।
ਹਾਂਜੀ, ਪਿਓਰ ਵੈੜ ਪੁਣਾਈ ਏ।
ਲਓ ਵੀ ਦੂਜਾ ਸੂਆ ਦੋਸਤੋ, ਹਾਈਟ ਮੀਡੀਅਮ ਦੇ ਵਿੱਚ ਆ, 5-6 ਦਿਨ ਲੈ ਜਾਊਗੀ। ਹਵਾਨਾ ਚੱਡਾ ਦਿਖਾ ਦਿੰਦੇ ਆ, ਕੋਈ ਫੋੜ ਬੱਚਾ ਨਹੀਂਗਾ ਕਿਸੇ ਤਰ੍ਹਾਂ ਦਾ ਵੀ, ਠੀਕ ਹੈ ਜੀ। ਚਾਰੇ ਥਣ ਆ, ਸੋ ਚਾਰੇ ਥਣ ਸਪੇਸ ਵੰਡ ਆ ਤੁਹਾਡੇ ਸਾਹਮਣੇ ਆ। ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ ਜੀ। ਬੇਸ਼ੱਕ ਗੈਪ ਥੋੜਾ ਘੱਟ ਹੋਊਗਾ ਵਿੱਚ ਕੋਈ 1.5 1.5 2-2 ਇੰਚ ਦਾ, ਪਰ ਥਣ ਵੇਖੋ ਤੁਸੀਂ, ਠੀਕ ਆ ਜੀ। ਦੋਹਰਾ ਥਣ ਲੱਗਾ ਕਰਮ ਵਾਲੀ ਨੂੰ, ਹੱਥੀ ਚੋਣ ਚਵਾਲ ਆ। ਲੈ ਵੀਰ ਜੋਤੇ। ਸੋ ਮਾਲ ਦੋਸਤੋ ਸਾਰਾ ਮੋਟਾ, ਹਰ ਵਾਰ ਦੀ ਤਰ੍ਹਾਂ ਪਸ਼ੂ ਪਹਿਲਾਂ ਵੀ ਆਉਂਦੇ ਆ, ਚੰਗੇ ਸਾਫ ਸੁਥਰੇ ਆ, ਡਿਜ਼ਾਈਨ ਦੀ ਹੁਣ ਬੜੇ ਲਹਿਦਾ ਹੀ ਹੁੰਦੇ ਆ ਇਹਨਾਂ ਪਸ਼ੂਆਂ ਦੇ। ਤੇ ਬਾਕੀ ਤੁਹਾਡੇ ਸਾਹਮਣੇ ਆਪਾਂ ਕਰੀ ਜਾਂਦੇ ਆ, ਠੀਕ ਆ ਜੀ। ਇਸੇ ਤਰ੍ਹਾਂ ਹੀ ਕਰਮਾਂ ਵਾਲੀਆਂ ਆਈ ਜਾਂਦੀਆਂ ਤੇ ਜਾਈ ਜਾਂਦੀਆਂ ਨੇ। ਆਹ ਦੇਖੋ ਮੂੰਹ ਮੱਥੇ ਵਾਲੀ ਸਾਈਡ ਤੋਂ, ਬਾਕੀ ਨਿੱਗਰ ਪਿੰਡਾ, ਬਾਡਾ ਬੁੱਢਾ ਚੰਗਾ ਵੱਡਾ, ਠੀਕ ਆ ਜੀ। ਆਹ ਦੇਖੋ ਜੀ, ਤੇ ਹਾਈਟ ਦੇ ਵਿੱਚ ਮੀਡੀਅਮ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ।
ਠੀਕ ਹੈ ਜੀ। ਲੈ ਵੀ ਜੋਤੇ ਵੀਰ, ਚਲੋ 5-7 ਦਿਨ ਚਲੋ ਸਾਹਮਣੇ ਸੂਤਨੀ, ਇਹਦਾ ਕੀ ਮੁੱਲ ਕਰਾਂਗੇ ਆਪਾਂ?
ਆਪਾਂ ਮੰਗਦੇ ਹਾਂ 70,000 ਰੁਪਈਆ, 65,000 ਰੁਪਈਏ ਦੀ ਹਾਂ ਨਾ ਦੇ ਦਾਂਗੇ।
70,000। ਯੈਸ ਨੋ 65,000 ਦੀ।
65,000 ਰੁਪਏ ਦੀ ਯੈਸ ਨੋ ਹੀ ਹੈ।
ਠੀਕ ਹੈ ਜੀ।
ਹਾਂਜੀ, ਸਭ ਕੋਈ ਕਸਰਾਂ ਕੱਢ ਕੇ ਸੰਧੂ ਸਾਹਿਬ ਆਪਾਂ ਇੱਕੋ ਹੀ ਦੱਸਿਆ, ਨਿੱਕੇ ਨਿੱਕੇ ਭਾਈ ਕਰਦਾ।
ਤੇ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਜਿਹੜੀ ਦੇ ਆ। ਲਓ ਵੀ 65,000 ਦੀ ਦੋਸਤੋ ਇਹ ਹਾਂ ਨਾ ਤੁਹਾਨੂੰ ਮਿਲ ਜੂਗੀ, 70,000 ਡਿਮਾਂਡ ਆ, 65,000 ਦੀ ਇਹ ਲੈਸ ਹੋ ਜੂਗੀ ਵਿੱਚੋਂ, ਠੀਕ ਹੈ ਜੀ। ਮਾਨਤਾਨ ਕਸਰਾਂ ਕੁਸਰਾਂ ਕੱਢ ਕੇ 65,000, 65,000 ਦੀ। ਇੱਧਰ ਨੈਕਸਟ ਇੱਕ ਹੋਰ ਤੁਹਾਨੂੰ ਤੋਹਫਾ ਦਿਖਾਉਣੇ, ਤੋਹਫੇ ਆ ਇੱਕ ਦੇ ਉੱਤੇ ਇੱਕ ਹੈਰ ਸ਼ਹਿਰ ਆ ਗਈ ਹੈ।
ਇਹ ਹੇਰ ਸ਼ੇਰ ਚ ਆ ਗਈ ਜੀ।
ਲਓ ਵੀ ਹੈਰ ਸ਼ਹਿਰ ਆ ਗਈ ਹੈ, ਠੀਕ ਹੈ ਜੀ। ਰੰਗ ਰੁੰਗ ਤੁਸੀਂ ਚੈੱਕ ਕਰੋ, ਲਾਲ ਤੇ ਬਿਲਕੁਲ ਵਾਈਟ ਡੱਬ ਤੇ ਜੋਤੇ ਚੰਗੀ ਆ ਵੈੜ, ਮਰੋੜੀ ਪੱਟ ਲਈ, ਕਿੱਥੋਂ ਲਿਆਂਦੀ ਫਿਰ?
ਉਹ ਮੈਂ ਨਾ ਬਹੁਤ ਚੰਗੀ ਜੀ, ਇਹ ਇਦਾਂ ਹੀ ਘੁੰਮਦੇ ਫਿਰਦੇ
ਹਾਂ ਆ
ਸੀਲਸ ਲੱਗ ਫਿਰੇ ਵੀ। ਵੇਖੋ ਸੰਧੂ ਸਾਹਿਬ, ਆਪਣੇ ਡੰਗਰੇ ਇੱਕ ਸਿਫਤ ਹੈਗੀ ਆ, ਆਪਾਂ ਹੱਥ ਫੇਰ ਕੇ ਲੈਨੇ ਲੈਨੇ ਸੀਲਸ ਲੱਗ ਗਏ, ਪਤਾ ਨਹੀਂ ਜਾ ਕੇ ਭੈਣ ਨੇ ਚੋਣੀ ਭਰਾ ਨੇ ਚੋਣੀ ਆ, ਜਿਹੜਾ ਚੁਵੇ ਜਾਂ ਖਰਾਬ ਤੇ ਨਾ ਕਰੇ।
ਆ ਨਹੀਂ ਬਿਲਕੁਲ ਸਭ ਤੋਂ ਮੁੱਢਲੀ ਜਿਹੜੀ ਮੁੱਢਲੀ ਇੱਕ ਆਪਾਂ ਕਰੀਏ ਵੀ ਜਾਨ ਪੂਰੀ ਤਸੱਲੀ ਨਾਲ ਪਸ਼ੂ ਖਰੀਦਣਾ ਤੇ ਥੱਲਿਓਂ ਇਹ ਹੱਥ ਤੇ ਲਾ ਕੇ ਖਰੀਦਣਾ ਚਾਹੀਦਾ।
ਸੀਲਸ ਲੱਗ ਗਏ ਵੇਖੋ। ਹਾਂਜੀ ਹਾਂਜੀ, ਐ ਸੀਲਸ ਲੱਗ।
ਹਾਂ, ਤੇ ਸੂਬਿਆਂ ਦੇ ਵਿੱਚ ਜੋਤੇ ਕਿੰਨਵਾਂ ਫਿਰ?
ਇਹ ਦੂਜਾ ਸੂਆ ਲਾ ਲਓ, ਪਹਿਲੇ ਤੀਜਾ ਸੂਆ ਵੀ ਮੰਨ ਕੇ ਲਓ ਜੀ ਸਰ ਤੋਂ।
ਅੱਛਾ, ਲਓ ਵੀ ਸੂਆ ਦੋਸਤੋ ਤੀਜਾ ਮੰਨ ਕੇ ਕੋਈ ਵੀਰ ਖਰੀਦਦਾਰੀ ਕਰ ਲੇ।
ਹਾਂਜੀ,
ਬੂਥੀ ਬਾਤੀ ਤੁਸੀਂ ਚੈੱਕ ਕਰੋ, ਐਰ ਸ਼ਹਿਰ ਦੇ ਵਿੱਚ ਆ ਗਈ ਆ। ਥਾਣ ਥੂਣ ਇਧਰ ਤੁਹਾਨੂੰ ਵਿਖਾਉਣੇ ਆ, ਬਹੁਤ ਸੋਹਣਾ ਗੁੱਲ ਗੱਲ ਆ। ਆਹ ਦੇਖੋ ਜੀ, ਸੋ ਚਾਰੇ ਥਾਣ ਆ, ਬੜੀ ਚੰਗੀ ਵੰਡ ਸਪੇਸ ਆ ਤੇ ਠੰਡੀ ਧੀਰੀ ਬਹੁਤ ਆ, ਠੀਕ ਆ ਜੀ। ਕੋਈ ਉਹ ਨਹੀਂ ਹੈਗਾ ਵੀ ਸ਼ੂਕਰ ਪੁਣਾ ਜਿਹਾ ਜਾਂ ਕੋਈ ਲੱਤਾਂ ਛੜਾ ਮਾਰੀ ਜਾਵੇ ਪਸ਼ੂ, ਉਹ ਮਾੜੀ ਗੱਲ ਆ, ਠੀਕ ਆ ਜੀ। ਬਾਕੀ ਅੱਜ ਦੀ ਘੜੀ ਤੁਹਾਨੂੰ ਤਸੱਲੀ ਨਾਲ ਹੱਥ ਤੋਂ ਲਾ ਕੇ ਵਿਖਾਉਣ ਡਏ ਆ ਵੀ ਕੱਲ ਨੂੰ ਕੋਈ ਗੁੰਜਾਇਸ਼ ਨਾ ਰਹਿ ਜੇ ਭਰਾ ਇਹ ਨਾ ਕਿ ਵੀ ਹੱਥ ਤੋਂ ਲਾ ਕੇ ਵਿਖਾਇਆ ਨਹੀਂਗਾ ਜਾਂ ਤਸੱਲੀ ਨਹੀਂ ਕਰਵਾਈਗੀ। ਲੈ ਭਰਾ ਜੋਤੇ ਕਰ ਵੀ ਐਨ ਸਿੱਧੀ। ਸੋ ਮੇਲਾ ਲੱਗਾ ਰਹਿੰਦਾ ਦੋਸਤੋ, ਤਕਰੀਬਨ ਕੋਈ 8-8 7-7 ਨਗ ਜਿਹੜੇ ਆ ਕਿੱਲੇ ਦੇ ਉੱਪਰ ਰਹਿੰਦੇ ਰਹਿੰਦੇ ਆ। ਕੋਈ ਵੀ ਜਦੋਂ ਮਰਜ਼ੀ ਆ ਜੇ, 12 ਮਹੀਨੇ 30 ਦਿਨ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਕ੍ਰੋਸ ਅੰਗ, HF, jersey, Sahiwal, Ayrshire, ਹਰੇਕ ਤਰ੍ਹਾਂ ਦੀ ਨਸਲ ਬਰੀਡ। ਲਓ ਵੀ ਠੀਕ ਹੈ ਜੀ। ਸੋ ਚੰਗੀ ਆ ਵੈੜ, ਬਾਕੀ ਗੱਭਣ ਆ, ਤਿਆਰੀ ਦੇ ਉੱਤੇ ਆ ਤੇ ਇਹ ਅੱਜ ਠੀਕ ਹੈ ਜੀ। ਤੇ ਜੋਤੇ ਇਹਦਾ ਮੁੱਲ ਫਿਰ ਕੀ ਕਰਤਾ ਭਰਾ?
ਮੁੱਲ ਦਾ 65,000 ਸੰਧੂ ਸਾਹਿਬ, ਦੇਣ ਲੈ 60,000 ਰੁਪਏ ਦਾ, ਉਹ ਚੋਂ ਛੋੜ ਕਰਾਂਗੇ।
ਆਹ 60 ਚੋਂ, ਠੀਕ ਆ।
ਹਾਂਜੀ, ਦੇਣ ਲੈਣ ਜਿਹੜਾ।
ਲਓ ਵੀ 65,000 ਦੀ ਡਿਮਾਂਡ ਆ ਜੀ, 60,000 ਲੈ ਦੇ ਆ, ਠੀਕ ਆ ਜੀ। ਜਿੱਥੇ ਇਹ ਵੈੜ ਤੁਹਾਨੂੰ ਮਿਲ ਜੂਗੀ ਤੇ ਐਂਡ ਤੋਂ ਐਂਡ ਜਿਹੜਾ 60,000, ਠੀਕ ਆ। ਤੇ ਬਾਕੀ ਚਾਰ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਏ ਅੱਜ, ਗੱਬਣ ਢੁੱਕੇ ਆ ਪਸ਼ੂ, ਠੀਕ ਆ ਜੀ, ਤੇ ਦੋ ਸੂਈਆਂ ਸਵਾਈਆਂ ਵਹਿੜਾਂ ਨੇ। ਇਹ ਅੱਜ 6 ਨਗ ਸੀਗੇ ਵੀਰ ਜੋਤੇ ਉਹਨਾਂ ਦੇ ਕੋਲ, ਬਾਈ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ, ਠੀਕ ਆ ਜੀ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ। ਬਾਕੀ ਭਾਅ ਪੜਤਾ, ਜਿਹੋ ਜਿਹਾ ਪਸ਼ੂ ਆਪਾਂ ਖਰੀਦਦੇ ਆ ਸਾਫ ਸੁਥਰਾ, ਉਹੋ ਜਿਹਾ ਦੋਸਤੋ ਰੇਟ ਤਾਂ ਭਰਨਾ ਪੈਂਦਾ, ਠੀਕ ਆ ਜੀ। ਸੋ ਕਿਸੇ ਫਾਰਮ ਤੋਂ ਵੀ ਆਪਾਂ ਖਰੀਦਦੇ ਆ, ਚੰਗਾ ਸਾਫ ਸੁਥਰਾ ਪਸ਼ੂ ਖਰੀਦੋ, ਠੰਡਾ ਧੀਰਾ ਖਰੀਦੋ, ਠੀਕ ਆ ਜੀ। ਤੇ ਜੋਤੇ, ਇਹ ਅੱਜ ਨਗ ਨੇ ਵੀਰੇ?
ਹਾਂਜੀ, ਇਹ ਨਗ ਜੀ।
ਤੇ ਨੰਬਰ ਭਰਾ ਕਰ ਦਿਓ ਸਾਂਝੇ ਆਪਣੇ।
ਨੰਬਰ ਜੀ 84370 38939।
ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ, ਦੋਵੇਂ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਵੀਰ ਸੰਦੀਪ ਦੇ, ਠੀਕ ਆ ਜੀ।
ਹਾਂਜੀ।
ਤੇ ਨੰਬਰਾਂ ਤੇ ਤੁਸੀਂ ਕਾਲ ਕਰੋ, ਇੱਥੇ ਵਿਜ਼ਿਟ ਕਰੋ, ਤਸੱਲੀ ਕਰੋ। ਮਾਲ ਇਸੇ ਤਰ੍ਹਾਂ ਹੀ ਆਇਆ ਗਿਆ ਰਹਿੰਦਾ, ਨਵੇਂ ਪਸ਼ੂ ਆ ਜਾਣਗੇ, ਠੀਕ ਆ ਜੀ। ਪੁਰਾਣੇ ਵਿਕ ਜਾਂਦੇ, ਨਵੇਂ ਆ ਜਾਣਗੇ। ਅੱਜ ਹੋਰ ਤੇ ਕੱਲ ਹੋਰ ਪਸ਼ੂ ਤੁਹਾਨੂੰ ਇਸ ਕਿੱਲੇ, ਇਸ ਫਾਰਮ ਤੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਦੂਜੇ ਤੀਜੇ ਦਿਨ ਜਿਹੜੀ ਆਪਾਂ ਅਪਡੇਟ ਆ ਉਹ ਤੁਹਾਨੂੰ ਦਿੰਦੇ ਰਹੀਦਾ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।